Baba Nodh Singh Ji ਹੋਏ। ਬਹੁਤ ਸਿੰਘ ਜਾਣਦੇ, ਬੜੇ ਨਹੀਂ ਜਾਣਦੇ। ਜਦੋਂ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਸ੍ਰੀ ਤਰਨਤਾਰਨ ਸਾਹਿਬ ਜਾਂਦੇ ਹਾਂ, ਰਸਤੇ ਵਿੱਚ ਬਾਬਾ ਨੌਧ ਸਿੰਘ ਦੀ ਸਮਾਧ ਪੈਂਦੀ। ਉੱਥੇ ਸਾਰਿਆਂ ਨੂੰ ਮੱਥਾ ਟੇਕਣਾ ਹੀ ਪੈਂਦਾ, ਕਿਉਂਕਿ ਜੇ ਗੱਡੀ ਐਂ ਲੈ ਗਏ ਫਿਰ ਗੱਡੀ ਪਲਟ ਜੂ ਅੱਗੇ ਜਾ ਕੇ। ਖਾਲਸੇ ਦਾ ਉੱਥੇ ਰਾਜ ਆ ਪੂਰਾ। ਉੱਥੇ ਹਰੇਕ ਨੂੰ ਮੱਥਾ ਟੇਕਣਾ ਚਾਹੀਦਾ, ਭੇਟਾ ਚੜਾਉਣੀ ਚਾਹੀਦੀ ਆ। ਦੁਨੀਆ ਹੋਰ ਪਾਸੇ ਚੱਲ ਪਈ। ਇੱਕ ਵਾਰ ਇੱਕ ਸਿੰਘ ਨੂੰ ਹੁਕਮ ਹੋ ਗਿਆ, ਕਹਿੰਦੇ ਭਾਈ ਪੀਪਾ ਘਿਓ ਦਾ ਸਿਰ ਤੇ ਚੱਕ ਕੇ ਲੈ ਕੇ ਆ, ਉੱਥੇ ਲੈ ਕੇ ਆ। ਉਹ ਵੀ ਸਿੰਘ ਤਕੜਾ ਸੀ, ਪੀਪਾ ਘਿਓ ਦਾ ਸਿਰ ਤੇ ਚੱਕ ਕੇ ਲੈ ਕੇ ਗਿਆ। ਬਾਬਾ ਨੌਧ ਸਿੰਘ ਦੇ ਦਰਸ਼ਨ ਹੁੰਦੇ ਸੀ ਉਹ ਸਿੰਘ ਨੂੰ। ਕਹਿੰਦੇ ਸਿੰਘਾ ਮੇਰੀ ਇੱਕ ਇੱਛਾ। ਕਹਿੰਦੇ ਹਾਂ ਬਾਬਾ ਜੀ ਦੱਸੋ। ਕਹਿੰਦੇ ਮੈਂ ਤਰਾਨਵੇਂ ਸਾਲ ਦੀ ਉਮਰ 'ਚ ਸ਼ਹੀਦੀ ਪਾਈ ਹੈ ਭਾਈ। ਕਹਿੰਦੇ ਮੈਂ ਆਪਣੀ ਜ਼ਿੰਦਗੀ 'ਚ ਇੱਕ ਹਜ਼ਾਰ ਸਹਿਜ ਪਾਠ ਕੀਤਾ। ਆਖੋ ਸਤਨਾਮ। ਉਰੇ ਆ ਭਾਈਆਂ ਨੇ ਕਿਸੇ ਨੇ ਇੱਕ ਵੀ ਨਹੀਂ ਕੀਤਾ ਹੋਣਾ। ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ, ਮੰਨਣ ਵਾਲੇ ਦੀ ਮੈਂ ਗੱਲ ਕਰਦਾ। ਇੱਕ ਹਜ਼ਾਰ ਸਹਿਜ ਪਾਠ। ਤੇ ਸਾਧ ਸੰਗਤ ਬਾਬਾ ਜੀ ਕਹਿੰਦੇ ਮੈਂ ਇਹ ਕਹਿਣਾ ਵੀ ਤੂੰ ਕਿੰਨੇ? ਕਹਿੰਦੇ ਬਾਬਾ ਜੀ ਮੈਂ ਤਾਂ ਇੱਕ ਸੌ ਇੱਕ ਦੀ ਅਰਦਾਸ ਕੀਤੀ ਹੋਈ ਆ ਵੀ ਇੱਕ ਸੌ ਇੱਕ ਸਹਿਜ ਪਾਠ ਤਾਂ ਮੈਂ ਕਰ ਦੂੰਗਾ। ਕਹਿੰਦੇ ਜੇ ਮੇਰੀ ਮੰਨੇ ਨਾ ਸਾਰਾ ਕੁਝ ਛੱਡ ਦੇ, ਬਹਿ ਜਾ ਬਸ, ਬਾਰ-ਬਾਰ ਜਨਮ ਨਹੀਂ ਮਿਲਦਾ ਹੁੰਦਾ ਭਾਈ ਸਿੰਘਾ। ਇੱਕ ਹਜ਼ਾਰ ਸਹਿਜ ਪਾਠ।